ਰੱਖੜ ਪੁੰਨਿਆ ਦੇ ਮੌਕੇ ਤੇ ਲੱਗਣ ਵਾਲੇ ਸਿਆਸੀ ਕਾਨਫਰੰਸ ਦੇ ਵਿੱਚ ਅਸੀਂ ਖੜੇ ਹਾਂ। ਇਸ ਵਾਰੀ ਕੁਝ ਅਲੱਗ ਹੈ, ਕਿਉਂਕਿ ਪਹਿਲਾਂ ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਵਿੱਚ ਅਕਾਲੀ ਦਲ ਦੀ, ਕਾਂਗਰਸ ਦੀ ਅਤੇ ਆਮ ਆਦਮੀ ਪਾਰਟੀ ਦੀ ਸਟੇਜ ਲੱਗਦੀ ਸੀ, ਲੇਕਿਨ ਇਸ ਵਾਰੀ ਭਾਈ amritpal singh, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਸਾਂਸਦ ਬਣਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਵੀ ਜਿਹੜੀ ਸਿਆਸੀ ਸਟੇਜ ਲਗਾਈ ਗਈ ਹੈ। ਸੋ ਤੁਸੀਂ ਉਹ ਸਿਆਸੀ ਸਟੇਜ ਦੀ ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਵਿੱਚ ਫਰੀਦਕੋਟ ਤੋਂ ਜਿਹੜੇ ਐਮਪੀ ਹੈ ਸਰਬਜੀਤ ਸਿੰਘ ਖਾਲਸਾ, ਉਹ ਵੀ ਇਸ ਜਗ੍ਹਾ ਤੇ ਜ਼ਰੂਰ ਪੁੱਜੇ ਹੈ। ਅੰਮ੍ਰਿਤਪਾਲ ਦੇ ਪਰਿਵਾਰ ਵਾਲੇ ਅਤੇ ਕਈ ਪੰਥਕ ਜਿਹੜੇ ਨੇਤਾ, ਸਿੱਖ ਸੰਗਠਨ ਇਸ ਸਿਆਸੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ ਆ। ਸੋ ਇੱਕ ਵੱਡਾ ਇਕੱਠ ਤੁਸੀਂ ਜ਼ਰੂਰ ਵੱਡਾ ਇਕੱਠ ਤੁਸੀਂ ਜ਼ਰੂਰ ਇਸ ਸਿਆਸੀ ਕਾਨਫਰੰਸ ਦਾ ਦੇਖ ਸਕਦੇ ਹੋ। ਸੋ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਸਰਬਜੀਤ ਸਿੰਘ ਖਾਲਸਾ ਜਿਹੜੇ ਇਸ ਵੇਲੇ ਸਾਡੇ ਨਾਲ ਮੌਜੂਦ ਹੈ। ਪਹਿਲੀ ਵਾਰੀ ਜਿਹੜਾ ਇਹ ਸਿਆਸੀ ਸਟੇਜ ਲੱਗੀ ਜਿਹਦੇ ਕਈ ਪੰਥਕ ਨੇਤਾ, ਸਿੱਖ ਸੰਗਠਨ ਪੁੱਜੇ ਆ, ਕੀ ਕਹੋਗੇ? ਕਿਉਂਕਿ ਅਕਾਲੀ ਦਲ ਦੀ ਅਲੱਗ ਸਟੇਜ ਲੱਗੀ ਆ, ਆਮ ਆਦਮੀ ਪਾਰਟੀ ਦੀ ਅਲੱਗ ਹੈ, ਪਹਿਲੀ ਵਾਰੀ ਭਾਈ amritpal singh ਜੀ ਦੀ ਵੀ ਸਟੇਜ ਇੱਥੇ ਲੱਗੀ।
ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਚੱਲੀਏ। ਜੇ ਆਪਾਂ ਕੌਮ ਦੀ ਚੜ੍ਹਦੀ ਕਲਾ ਵਾਸਤੇ ਚੜ੍ਹਦੀ ਕਲਾ ਚਾਹੁੰਦੇ ਹੈ ਤਾਂ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ।
ਕੀ ਲੱਗਦਾ ਕਿ ਇਸ ਜਗ੍ਹਾ ਤੇ ਸਿਆਸੀ ਸਟੇਜ ਜ਼ਰੂਰ ਲਗਾਈ ਗਈ ਹੈ, ਲੇਕਿਨ ਸਿਰਫ ਇੱਕੋ ਕਮੀ ਹੈ amritpal singh ਜੀ ਦੀ, ਅਗਰ ਉਹ ਹੁੰਦੇ ਤਾਂ ਸ਼ਾਇਦ ਅੱਜ ਇਹ ਜਿਹੜੀ ਸਿਆਸੀ ਸਟੇਜ ਲੱਗੀ ਸਾਰੀ ਪੂਰੀ ਹੋ ਜਾਂਦੀ।
ਰਾਤੋਂ ਰਾਤ ਜਿਹੜਾ ਕਿ ਮਹਿਲ ਛੱਡ ਕੇ ਭੱਜਣਾ ਪਿਆ। ਇਹ ਵਰਤਾਰਾ ਜਿਹੜਾ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਦੇ ਸਬਰ ਨੂੰ ਨਾ ਪਰਖਿਆ ਜਾਵੇ।
ਹੈ ਹੈ ਜੀ, ਉਹਨਾਂ ਦੇ ਵਾਸਤੇ ਹੀ ਹੈ ਸਟੇਜ ਲਈ, ਉਹਨਾਂ ਦੀ ਰਿਹਾਈ ਵਾਸਤੇ ਹੀ ਸਟੇਜ ਲਵਾਈ ਹੈ।
ਉਹ ਵਰਤਾਰਾ ਜਿਸ ਤਰੀਕੇ ਨਾਲ ਹਕੂਮਤ
ਹੂੰ
ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਹੀ ਇਹ ਸਾਰੇ ਉਪਰਾਲੇ ਹੋ ਰਹੇ ਹੈ।
ਜਿਹੜੀ ਹੈ ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕਰ ਰਹੀ ਹੈ, ਉਹ ਵਰਤਾਰਾ ਇੱਥੇ ਨਹੀਂ ਵਾਪਰ ਸਕਦਾ।
ਸੋ amritpal singh ਜੀ ਨੂੰ ਰਿਹਾ ਕਰਵਾਉਣ ਵਾਸਤੇ ਉਪਰਾਲੇ ਜ਼ਰੂਰ ਕੀਤੇ ਜਾ ਰਹੇ। ਇਸ ਤੋਂ ਪਹਿਲਾਂ ਵੀ ਪਰਿਵਾਰ ਵੱਲੋਂ ਇੱਕ ਸੁਨੇਹਾ ਜ਼ਰੂਰ ਦਿੱਤਾ ਗਿਆ ਸੀ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ ਸੀ ਤੇ ਉਸ ਵੇਲੇ ਕਿਹਾ ਜ਼ਰੂਰ ਗਿਆ ਸੀ ਕਿ ਇੱਕ ਛੱਤ ਥੱਲੇ ਹੁਣ ਲੋਕਾਂ ਸਮਾਂ ਆ ਗਿਆ ਕਿ ਇੱਕ ਛੱਤ ਥੱਲੇ ਸਾਰੇ ਸਿੱਖ ਸੰਗਠਨ ਇਕੱਠੇ ਹੋਣ, ਪੰਥਕ ਨੇਤਾ ਇਕੱਠੇ ਹੋਣ, ਤਾਂ ਕਿ amritpal singh ਜੀ ਦੀ ਰਿਹਾਈ ਦੇ ਲਈ ਉਪਰਾਲੇ ਕੀਤੇ ਜਾਣ।
ਤੇ ਹੁਣ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਮੈਂ ਆਪ ਦੇ ਰੂਬਰੂ ਕਰਨਾ। ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਵੀਰ ਚਮਕੌਰ ਸਿੰਘ ਜੀ ਧੁੰਨ, ਇਹ ਵੀਰ ਇਹਨਾਂ ਨੇ ਖਡੂਰ ਸਾਹਿਬ ਦੀ ਚੋਣ ਦੇ ਵਿੱਚ ਲੱਕ ਬੰਨ੍ਹ ਕੇ ਕੰਮ ਕੀਤਾ, ਚੋਣ ਪ੍ਰਚਾਰ ਵੀ ਕੀਤਾ, ਡਿਬੇਟ ਵੀ ਕੀਤੀਆਂ ਤੇ ਹਰ ਮੰਚ ਦੇ ਉੱਤੇ ਜਿਹੜਾ ਕਿ ਵਿਰੋਧੀ ਲੋਕ ਜਿਹੜੇ ਕਿ ਭਾਈ amritpal singh ਦਾ ਵਿਰੋਧ ਕਰਨ ਲਈ ਕਈ ਤਰ੍ਹਾਂ ਦੇ ਜ਼ਹਿਰੀਲੇ ਜਿਹੜੇ ਢੰਗ ਕੀਤੇ ਸੀ, ਉਹਨਾਂ ਦਾ ਮੁਕਾਬਲਾ ਵੀ ਕੀਤਾ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਟੇਜ ਦੀਆਂ, ਕਈ ਪੰਥਕ ਨੇਤਾ ਵੀ ਇੱਕ ਵੱਡਾ ਹਜੂਮ, ਜਿਹੜਾ ਵੱਡਾ ਇਕੱਠ ਤੁਸੀਂ ਸਿੱਖ ਸੰਗਠਨਾਂ ਦਾ, ਪੰਥਕ ਨੇਤਾਵਾਂ ਦਾ ਇਸ ਜਗ੍ਹਾ ਤੇ ਦੇਖ ਸਕਦੇ ਹੋ। ਤੇ ਜਿਵੇਂ ਕਿ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਫਰੀਦਕੋਟ ਤੋਂ ਸਾਂਸਦ ਹੈ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅੰਮ੍ਰਿਤਪਾਲ ਨੂੰ ਰਿਹਾ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਜ਼ਰੂਰ ਕੀਤੇ ਜਾਣਗੇ, ਲੇਕਿਨ ਹੁਣ ਸਮਾਂ ਜ਼ਰੂਰ ਹੈ ਕਿ
ਉਹ ਵੀਰ ਆਪ ਦੇ ਰੂਬਰੂ ਹੋਣਗੇ, ਵੀਰ ਚਮਕੌਰ ਸਿੰਘ ਜੀ ਧੁੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਅੰਮ੍ਰਿਤ।
ਸਾਰੇ ਜਿਹੜੇ ਇਕੱਠੇ ਹੋਣ। ਸੋ ਉਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਆਪਾਂ ਮਾਤਾ ਜੀ ਨਾਲ ਵੀ ਜਿਹੜੇ ਗੱਲ ਕਰਾਂਗੇ, ਉਹਨਾਂ ਕੋ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਸਟੇਜ ਜਿਹੜੀ ਪਹਿਲੀ ਵਾਰੀ ਜਿਹੜੀ ਸਟੇਜ ਜ਼ਰੂਰ ਇੱਕ ਸਿਆਸੀ ਕਾਨਫਰੰਸ ਜਿਹੜੀ ਕਿ ਰੱਖੜ ਪੁੰਨਿਆ ਦੇ ਮੌਕੇ ਤੇ ਲੱਗੀਆਂ ਸੀ।
ਵਾਹਿਗੁਰੂ। ਪੰਥਕ
ਹਾਲਾਂਕਿ ਇਸ ਵਾਰੀ ਕਾਂਗਰਸ ਦੀ ਸਿਆਸੀ ਸਟੇਜ ਨਹੀਂ ਲੱਗੀ। ਸੋ ਮਾਤਾ ਜੀ ਵੀ ਸਾਡੇ ਨਾਲ। ਮਾਤਾ ਜੀ, ਸਟੇਜਾਂ ਜ਼ਰੂਰ ਲੱਗੀਆਂ ਮੈਂ, ਅੰਮ੍ਰਿਤਪਾਲ ਜੀ ਦੀ ਪਹਿਲੀ ਵਾਰ ਸਟੇਜ ਲੱਗੀ ਹੈ।
ਬੱਚੇ, ਬਜ਼ੁਰਗ ਤੇ ਸਭ ਤੋਂ ਪਹਿਲਾਂ ਆਪਾਂ ਗੱਜ ਵੱਜ ਕੇ ਫਤਿਹ ਦੇ ਨਾਲ ਸਾਂਝ ਕਰੀਏ।
ਸਿਆਸੀ ਤੌਰ ਤੇ ਉਹਨਾਂ ਨੂੰ ਰਿਹਾ ਕਰਨ ਦੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ।
ਸਟੇਜ ਆ ਪੰਥਕ ਸਟੇਜ, ਇਹ ਸਾਰੇ ਪੰਥ ਦੀ ਸਾਂਝੀ ਸਟੇਜ ਆ ਤੇ ਬੰਦੀ ਸਿੰਘ ਅੰਮ੍ਰਿਤਪਾਲ ਦੀ ਰਿਹਾਈ ਲਈ ਸਟੇਜ ਲੱਗੀ ਆ।
ਮਨੋਂ ਬਿਰਤੀਆਂ ਇਕਾਗਰ ਕਰਕੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥ ਆਪ ਮੁਹਾਰੇ ਕਿੱਦਾਂ ਸੰਗਤ ਪਹੁੰਚ ਰਹੀ ਹੈ।
ਜਿੰਨੀ ਗੂੰਜ ਪੈਣੀ ਚਾਹੀਦੀ ਸੀ ਨਾ, ਓਨੀ ਫਤਿਹ ਦੀ ਗੂੰਜ ਪਈ ਨਹੀਂ।
ਇਹ ਜਿਹੜੀਆਂ ਸਟੇਜਾਂ ਮੁੱਲ ਲੈ ਕੇ ਸੰਗਤਾਂ ਸਟੇਜਾਂ ਨਹੀਂ ਬਣਾਈਆਂ ਜਾਂਦੀਆਂ। ਇਹ ਪਿਆਰ ਜਿੱਥੇ ਪੰਥ
ਇੱਕ ਵਾਰ ਫੇਰ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟੇਜ ਅਸੀਂ ਗੱਲ ਕਰ ਰਹੇ ਸੀ ਕਿ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਸੀ, ਆਉਣ ਵਾਲੇ ਸਮੇਂ 'ਚ ਵੀ ਕੀਤੇ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾਉਣ ਲਈ ਸਾਰੇ ਕੌਮ ਨੂੰ ਸੰਦੇਸ਼ ਇੱਕ ਦਿੱਤਾ ਜਾ ਰਿਹਾ ਇਸ ਸਿਆਸੀ ਸਟੇਜ ਦੇ ਜ਼ਰੀਏ ਕਿ ਸਾਰੇ ਇੱਕ ਛੱਤ ਦੇ ਥੱਲੇ ਇਕੱਠੇ ਹੋਣ ਤਾਂ ਕਿ ਜਿਹੜੇ ਕੰਮ ਕੀਤੇ ਜਾਣੇ ਆ ਆਉਣ ਵਾਲੇ ਸਮੇਂ 'ਚ, ਜਿਹੜੇ ਇਕੱਠੇ ਹੋ ਕੇ ਕੰਮ ਕੀਤੇ ਜਾਣ ਵਾਲੇ ਆ, ਉਹ ਸਾਰੇ ਕੀਤੇ ਜਾਣ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਚਾਰ ਪੁੱਤਰ ਪੰਥ ਤੋਂ ਕੁਰਬਾਨ ਕਰਕੇ ਇਹ ਗੱਲ ਕਹੀ ਸੀ, ਪੰਥ ਵਸੇ ਮੈਂ ਉਜੜਾ ਮਨ ਚੌਕ ਘਨੇਰਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ, ਮੇਰਾ ਪੰਥ ਵਸਣਾ ਚਾਹੀਦਾ ਹੈ। ਮੈਂ ਭਾਵੇਂ ਉੱਜੜ ਜਾਵਾਂ, ਮੈਨੂੰ ਭਾਵੇਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਲੰਘਣਾ ਪਵੇ, ਪਰ ਮੇਰਾ ਪੰਥ ਵਸਦਾ ਰਹਿਣਾ ਚਾਹੀਦਾ ਹੈ।
ਅਮਿਤ ਸ਼ਰਮਾ, Punjab Tak.